ਦੇਖੋ, ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਅਮਰ ਕਲੋਨੀ ਪੰਚਾਇਤ ਦੇ ਵਿੱਚ ਖੜ੍ਹੇ ਹਾਂ। ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕਰਕੇ ਗਏ ਸੀ। ਜਦੋਂ ਸਰਕਾਰ ਬਣੀ, ਆਮ ਆਦਮੀ ਪਾਰਟੀ ਸਰਕਾਰ ਬਣੀ, ਪਹਿਲੇ ਦਿਨ ਤੋਂ ਹੀ ਜਿਹੜਾ ਨਸ਼ੇ ਦੇ ਵਿਰੁੱਧ ਜਿਹੜੀ ਕਾਰਵਾਈ ਲੜਾਈ ਲੜ ਰਹੇ ਸੀ, ਯੁੱਧ ਨਸ਼ੇ ਵਿਰੁੱਧ ਸ਼ੁਰੂਆਤ ਕੀਤੀ ਗਈ। ਔਰ ਸਾਡੇ ਇਸ ਪਿੰਡ ਦੇ ਸਰਪੰਚ, ਜਿਹੜੇ ਸਰਪੰਚ ਬਣੇ ਇਸ ਪਿੰਡ ਅਮਰ ਕਲੋਨੀ ਦੇ, ਸਾਡੇ ਮੇਰੇ ਨਾਲ ਖੜ੍ਹੇ ਨੇ, ਜਿਹੜੇ ਕਿ ਪਹਿਲਾਂ ਦੀਆਂ ਸਰਕਾਰਾਂ ਦੇ ਵਿੱਚ ਇਹਨਾਂ ਨੂੰ ਵੀ ਨਸ਼ੇ ਦੀ ਆਦਤ ਪੈ ਗਈ ਸੀ। ਆਮ ਆਦਮੀ ਪਾਰਟੀ ਸਰਕਾਰ ਬਣਨ ਤੇ ਇਹ ਆਪਣੇ ਸਾਰੀਆਂ ਗੰਦੀਆਂ ਆਦਤਾਂ ਛੱਡ ਕੇ ਇਲਾਜ ਕਰਵਾਇਆ ਗਿਆ। ਸੋ ਹੁਣ ਪੂਰੇ ਪਿੰਡ ਨੇ ਸਰਬਸੰਮਤੀ ਨਾਲ ਸਰਪੰਚ ਚੁਣਿਆ। ਪੂਰੇ ਪੰਜਾਬ ਦੇ ਵਿੱਚ ਨੰਬਰ 1 ਸਰਪੰਚ ਹੈ। ਪੂਰੀ ਮਿਹਨਤ ਕਰਦੇ ਆ, ਲੋਕਾਂ ਦੀ ਸੇਵਾ ਕਰਦੇ ਆ। ਸੋ ਇਹਨਾਂ ਨੂੰ ਸੇਵਾ ਨੂੰ ਦੇਖਦੇ ਹੋਏ ਇਹਨਾਂ ਨੂੰ ਸਲਾਮ ਹੈ। ਸੋ ਇਹਨਾਂ ਤੋਂ ਸਿੱਖਿਆ ਲੈਂਦੇ ਹੋਏ ਮੈਂ ਤੁਹਾਡੇ ਚੈਨਲ ਰਾਹੀਂ ਮੈਂ ਹਰ ਉਸ ਭਰਾ ਨੂੰ ਕਹਾਂਗਾ ਜਿਹੜੇ ਨਸ਼ਾ ਕਰਦੇ ਆ ਕਿ ਸਰਪੰਚ ਸਾਹਿਬ ਨੂੰ ਮਿਲ ਕੇ, ਇਹਨਾਂ ਨੂੰ ਮਿਲ ਕੇ ਇਹਨਾਂ ਤੋਂ ਸਿੱਖਿਆ ਲਵੋ ਤੇ ਆਪਾਂ ਵੀ ਨਸ਼ੇ ਛੱਡ ਕੇ ਜਿਹੜੇ ਆਪਣੇ ਦੇਸ਼ ਦੀ ਸੇਵਾ ਕਰੀਏ।
ਤੁਹਾਡਾ ਕਿਵੇਂ ਪਾਸਟ ਜਿਹੜਾ ਅੱਜ ਤੁਸੀਂ ਆਪਣਾ ਦੱਸਿਆ ਕਿ ਨੌਜਵਾਨਾਂ ਨੂੰ ਕਿਸ ਤਰ੍ਹਾਂ ਸੇਧ ਲੈਣੀ ਚਾਹੀਦੀ ਹੈ ਤੁਹਾਡੇ ਤੋਂ?
ਪਾਸਟ ਇਹ ਹੈ ਜੀ ਵੀ ਸਭ ਤੋਂ ਵੱਧ ਮੇਰੇ ਵਿੱਚ ਮੇਰੇ ਪਰਿਵਾਰ ਤੋਂ ਵੀ ਜੇ ਮੈਂ ਕਹਾਂ ਗੱਲ, ਮੇਰੇ ਆ ਚਾਚਾ ਜੀ ਖੜ੍ਹੇ ਆ ਗੁਰਮੀਤ ਸਿੰਘ ਤੇ ਮੇਰੇ ਤਾਇਆ ਜੀ ਭਰਪੂਰ ਸਿੰਘ। ਮੇਰੇ ਪਰਿਵਾਰ ਨੇ ਵੀ ਕਿਸੇ ਟਾਈਮ ਮੈਨੂੰ ਘਰੋਂ ਨਾ ਨਕਾਰਤਾ ਸੀ ਵੀ ਇਹ ਕਾਸੇ ਜੋਗਾ ਨਹੀਂ ਰਹਿ ਗਿਆ, ਇਹ ਕਿਸੇ ਦੀ ਨੌਕਰੀ ਕਰੂਗਾ। ਔਰ ਉਸ ਟਾਈਮ ਮੇਰਾ ਸਭ ਤੋਂ ਵੱਧ ਸਾਥ ਦਿੱਤਾ ਮੇਰੇ ਚਾਚਾ ਜੀ ਤੇ ਮੇਰੇ ਤਾਇਆ ਜੀ, ਜਿਨ੍ਹਾਂ ਨੇ ਮੇਰੇ 'ਤੇ ਯਕੀਨ ਕਰਕੇ, ਮੈਨੂੰ ਭਰੋਸਾ ਕਰਕੇ ਮੈਨੂੰ ਇੱਕ ਸਾਲ ਤੱਕ ਆਪਦੇ ਘਰੇ ਰੱਖਿਆ, ਆਪਦੇ ਨਾਲ ਰੱਖਿਆ। ਜੀ ਤੋਂ ਇਹਨਾਂ ਨਾਲ ਵੀ ਮੈਂ ਵਾਅਦਾ ਕਰਿਆ ਸੀਗਾ, ਮੈਂ ਕਿਹਾ ਜੀ ਜਿਹੜੇ ਤੁਹਾਡੇ 'ਤੇ ਕੋਈ ਤੋਹਮਤ ਲਾਉਂਦਾ ਵੀ ਸ਼ਾਇਦ ਤੁਹਾਡਾ ਭਤੀਜਾ ਨਸ਼ੇੜੀ ਆ, ਤੁਹਾਨੂੰ ਪਤਾ ਹੀ ਆ ਵੀ ਜਦੋਂ ਬੰਦਾ ਨਸ਼ੇ 'ਚ ਪੈ ਜਾਂਦਾ ਉਹਨੂੰ ਹਰ ਕੋਈ ਬੰਦਾ ਨਸ਼ੇੜੀ ਕਹਿ ਕੇ ਹੀ ਬੁਲਾਉਂਦਾ। ਤੇ ਮੈਂ ਇਹਨਾਂ ਨਾਲ ਵਾਅਦਾ ਕਰਿਆ ਸੀ ਕਿ ਵੀ ਮੈਂ 20 ਦਿਨ ਦੇ ਵਿੱਚ ਚਿੱਟਾ ਛੱਡ ਕੇ ਦਿਖਾਊਂਗਾ। ਔਰ ਮੈਂ 20 ਦਿਨ 'ਚ ਚਿੱਟਾ ਛੱਡ ਕੇ ਮੈਨੂੰ ਅੱਜ 6 ਸਾਲ ਹੋ ਗਏ ਕਿ ਮੈਂ ਆਪਦੇ ਪਰਿਵਾਰ ਦੀ ਬਦੌਲਤ ਅੱਜ ਦੁਬਾਰਾ ਇਸੇ ਮੁਹੱਲੇ ਨੇ ਮੇਰੇ ਸਾਰੇ ਮੈਂਬਰ ਤੇ ਮੈਨੂੰ ਸਾਰੀ ਪੰਚਾਇਤ ਸਰਬਸੰਮਤੀ ਨਾਲ ਚੁਣੀ। ਔਰ ਇਹ ਮੈਂ ਲੋਕਾਂ ਨੂੰ ਵੀ ਇਹੀ ਅਪੀਲ ਕਰਨੀ ਚਾਹੁੰਦਾ ਕਿ ਇਹ ਕੋਈ ਅੱਡਾ ਵੀ ਜ਼ਿਆਦਾ ਜਿੰਨਾ ਕਿ ਇੱਕ ਕਹਾਵਤ ਆ ਵੀ ਨਸ਼ਾ ਕਰਨ ਨਾਲ ਬੰਦਾ ਮਰਦਾ, ਛੱਡਣ ਨਾਲ ਬੰਦਾ ਨਹੀਂ ਮਰਦਾ। ਲੋਕੀ ਡਰਦੇ ਆ ਵੀ ਸ਼ਾਇਦ ਅਸੀਂ ਨਸ਼ਾ ਛੱਡਾਂਗੇ ਅਸੀਂ ਮਰ ਜਾਂਗੇ, ਪਰ ਜਦੋਂ ਤੁਸੀਂ ਨਸ਼ੇ ਦੀ ਓਵਰਡੋਜ਼ ਕਰਨੀ ਹੈ ਨਾ, ਮਰਨਾ ਤੁਸੀਂ ਉਹਦੇ ਨਾਲ ਆ, ਛੱਡਣ ਨਾਲ ਕੋਈ ਨਹੀਂ ਮਰਦਾ।
ਇੱਕ ਵਾਰ ਲੋਕ ਟੈਗ ਲਾ ਦਿੰਦੇ ਆ, ਦੁਬਾਰਾ ਉਹ ਸਨਮਾਨ ਵਾਪਸ ਆ ਜਾਂਦਾ ਫਿਰ?
ਦੇਖੋ ਜੀ, ਤੁਸੀਂ ਇਹ ਦੇਖੋ ਵੀ ਜਦੋਂ ਸਾਡੇ ਇਸ ਤੋਂ ਬਾਅਦ ਸਰਪੰਚ ਦੀ ਇਲੈਕਸ਼ਨ ਸੀ, ਲੋਕਾਂ ਨੇ ਉਦੋਂ ਵੀ ਕਿਹਾ ਸੀ ਇਹਨੂੰ ਸਰਪੰਚ ਬਣਾ ਦਿਓ, ਲੋਕਾਂ ਦੀ ਉਦੋਂ ਵੀ ਸਪੋਰਟ ਸੀ, ਪਰ ਮੈਂ ਆਪਦੇ ਪਰਿਵਾਰ ਨੂੰ ਮਨ੍ਹਾ ਕਰਿਆ ਸੀ ਕਿਉਂਕਿ ਮੈਨੂੰ ਉਦੋਂ ਆਪਦੇ ਆਪ 'ਤੇ ਯਕੀਨ ਨਹੀਂ ਸੀਗਾ ਕਿ ਮੈਂ ਇਸ ਲਾਈਨ 'ਚ ਜਿਹ 'ਚ ਗਿਆ ਮੈਂ ਮੁੜ ਆਊਂਗਾ। ਜਦੋਂ ਮੈਂ ਇਸ ਲਾਈਨ 'ਚੋਂ ਮੁੜਿਆ, ਇਸ ਵਾਰ ਮੈਂ ਆਪਦੇ ਪਰਿਵਾਰ ਨਾਲ ਗੱਲ ਕਰੀ, ਮੈਂ ਜੀ ਇਸ ਵਾਰ ਸਰਪੰਚ ਮੈਂ ਖੜ੍ਹਨਾ। ਪੂਰੇ ਮੁਹੱਲੇ ਨੇ ਜੀ ਉਰੇ ਇਕੱਠ ਕਰਿਆ ਸੀ। ਇੱਕ ਬੰਦਾ ਹੁੰਦਾ ਨਾ, ਸਰਬਸੰਮਤੀ ਲਈ ਆਪਾਂ ਬਹਿ ਕੇ ਕਿੰਨਾ ਮੀਟਿੰਗ ਕਰਨੀ ਹੁੰਦੀ ਆ, ਅਸੀਂ ਮੀਟਿੰਗ ਨਹੀਂ ਕਰੀ, ਅਸੀਂ ਅਨਾਉਂਸ ਕਰਿਆ ਸੀ ਵੀ ਸਰਪੰਚੀ 'ਚ ਰਜਿੰਦਰ ਹੁੰਦਲ ਜਾਂ ਮੇਰੇ ਪਰਿਵਾਰ ਨੇ ਵੀ ਸਾਡਾ ਭਤੀਜਾ ਖੜ੍ਹਨ ਲੱਗਿਆ। ਲੋਕਾਂ ਨੇ ਉਹਦਾ ਸਾਡੇ ਉਹਦਾ ਮੁੱਲ ਦੁੱਗਣਾ ਕਰਕੇ ਮੋੜਿਆ ਕਿ ਸਾਡੇ ਖਿਲਾਫ ਕੋਈ ਵੀ ਬੰਦਾ ਖੜਾ ਹੀ ਨਹੀਂ ਹੋਇਆ।
ਸਰਕਾਰ ਦੀ ਵੀ ਕੋਈ ਸਪੋਰਟ ਸੀ ਜਾਂ ਆਪਣੀ
ਨਹੀਂ, ਦੇਖੋ, ਸਰਕਾਰ ਦੀ ਵੀ ਸਪੋਰਟ ਤਾਂ, ਦੇਖੋ, ਸਰਕਾਰ ਦੀ ਸਪੋਰਟ ਹੈ। ਸਭ ਤੋਂ ਪਹਿਲਾਂ ਪਰਿਵਾਰ ਦਾ ਹੁੰਦਾ ਵੀ ਤੁਹਾਨੂੰ ਪਰਿਵਾਰ ਕਿਸ ਤਰ੍ਹਾਂ ਹੌਸਲਾ ਦਿੰਦਾ। ਜੇ ਤੁਹਾਨੂੰ ਪਰਿਵਾਰ ਹੀ ਤੁਹਾਨੂੰ ਤੋਹਮਤਾਂ ਲਾ ਲਾ ਕੇ, ਤੁਹਾਡਾ ਪਰਿਵਾਰ ਹੀ ਆ, ਉਹ ਤੁਹਾਨੂੰ ਅੱਗੇ ਵੀ ਲਿਆ ਸਕਦਾ ਤੇ ਤੁਹਾਨੂੰ ਪਰਿਵਾਰ ਗਲਤ ਰਾਹ ਤੇ ਵੀ ਲਿਆ ਸਕਦਾ।
ਨਹੀਂ, ਬਹੁਤ ਖੁਸ਼ੀ ਦੀ ਗੱਲ ਹੈ ਕਿ ਜਨਤਾ ਦੇ ਸਾਹਮਣੇ ਇੱਕ ਉਦਾਹਰਨ ਹੈ ਕਿ ਇੱਕ ਬੰਦਾ ਜਿਹੜਾ ਨਸ਼ੇ ਦੇ ਵਿੱਚ ਗ੍ਰਸਤ ਹੋ ਗਿਆ ਸੀ ਔਰ ਉਸ ਨਸ਼ੇ ਨੂੰ ਛੱਡ ਕੇ ਬਾਹਰ ਇੱਕ ਸਨਮਾਨਯੋਗ ਜ਼ਿੰਦਗੀ ਜੀਉਣ ਲੱਗਿਆ ਔਰ ਜਨਤਾ ਨੇ ਉਹਨੂੰ ਸਰਪੰਚ ਚੁਣਿਆ। ਇਹ ਤਾਂ ਇਸ ਤੋਂ ਵੱਡੀ ਮਿਸਾਲ ਹੋਰ ਕਿਤੇ ਨਹੀਂ ਮਿਲ ਸਕਦੀ ਕਿ ਜਨਤਾ, ਉਸ ਇਲਾਕੇ ਦੀ ਜਨਤਾ, ਉਸ ਪਿੰਡ ਦੀ ਜਨਤਾ ਨੇ ਉਸ ਬੰਦੇ ਨੂੰ ਸਰਪੰਚ ਚੁਣਿਆ। ਉਹਨੇ ਕਿੰਨਾ ਬੜਾ ਆਪਣਾ ਜਨਤਾ ਦੇ ਵਿੱਚ ਵਿਸ਼ਵਾਸ ਪੈਦਾ ਕੀਤਾ ਹੋਊਗਾ, ਤਦੇ ਉਹ ਜਨਤਾ ਨੇ ਭਰੋਸਾ ਕੀਤਾ ਔਰ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ। ਸਭ ਤੋਂ ਵੱਡੀ ਗੱਲ ਤਾਂ ਇਹ ਹੈ, VOTING ਵੀ ਨਹੀਂ ਹੋਈ ਔਰ ਨਾ ਹੀ ਕੋਈ ਵਿਰੋਧ ਦੇ ਵਿੱਚ ਖੜਿਆ ਔਰ ਨਾ ਕੋਈ ਮੀਟਿੰਗ ਹੋਈ ਸਰਪੰਚੀ ਦੇ ਲਈ। ਉਹਨਾਂ ਨੇ ਸਿਰਫ ਅਨਾਉਂਸ ਕੀਤਾ ਵੀ ਰਜਿੰਦਰ ਹੁੰਦਲ ਸਰਪੰਚੀ ਲਈ ਖੜ੍ਹੇਗਾ। ਲੋਕਾਂ ਨੇ ਯੈਸ ਕੀਤੀ ਔਰ ਹੁੰਗਾਰਾ ਭਰਿਆ। ਔਰ ਜਿਹੜੀ ਇਹ ਮਾਨ ਸਾਹਿਬ ਦੀ ਜਿਹੜੀ ਕੰਪੇਨ ਸ਼ੁਰੂ ਕੀਤੀ ਆ, ਯੁੱਧ ਨਸ਼ਿਆਂ ਵਿਰੁੱਧ, ਪਿੰਡ ਪਿੰਡ ਨਸ਼ਾ ਮੁਕਤੀ ਯਾਤਰਾ ਆ, ਇਹ ਬਹੁਤ ਕਾਮਯਾਬ ਹੈ। ਔਰ ਪਿੰਡਾਂ ਦੇ ਸਰਪੰਚਾਂ ਵੱਲੋਂ, ਪੰਚਾਇਤ ਵੱਲੋਂ ਔਰ ਪਿੰਡਾਂ ਦੇ ਜਿਹੜੇ ਵਾਸੀ ਨੇ, ਮੋਹਤਬਰ ਲੋਕ ਨੇ, ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਵੈ ਔਰ ਸਰਾਹਨਾ ਕਰ ਰਹੇ ਨੇ ਸਰਕਾਰ ਦੀ ਇਸ ਜਿਹੜੀ ਨਸ਼ਾ ਮੁਕਤੀ ਯਾਤਰਾ ਦੀ।